New Akalroop Marriage Bureau channel ਵਿੱਚ ਆਪ ਸਭ ਦਾ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ, ਯਾਨੀ ਕਿ ਸੰਡੇ ਸਪੈਸ਼ਲ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਬਹੁਤ ਹੀ ਖਾਸ ਰਿਸ਼ਤੇ ਸਿਰਫ ਔਰ ਸਿਰਫ ਲੜਕੀਆਂ ਦੇ। ਫਰਸਟ ਪ੍ਰੋਫਾਈਲ ਹੈ ਹਿੰਦੂ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ ਨਵੰਬਰ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ, ਕੁਆਲੀਫਿਕੇਸ਼ਨ ਹੈ ਜੀ ਐਨ ਐਮ ਔਰ ਹਿੰਦੂ ਫੈਮਿਲੀ ਹੈ, ਪਰ ਹੁਣ ਇਹ ਮਸੀਹ ਫੈਮਿਲੀ ਵਿੱਚ ਕਨਵਰਟ ਹੋ ਚੁੱਕੇ ਨੇ। ਔਰ ਇਹਨਾਂ ਨੂੰ ਲੜਕਾ ਵੀ ਜਿਹੜਾ ਹੈ ਮਸੀਹ ਫੈਮਿਲੀ ਦਾ ਹੀ ਚਾਹੀਦਾ ਹੈ, ਜਿਹੜਾ ਫੋਰਨ ਵਿੱਚ ਹੋਵੇ, ਯਾਨੀ ਕਿ ਐਨ ਆਰ ਆਈ, ਜਾਂ ਫਿਰ ਗੌਰਮੈਂਟ ਜੋਬ ਤੇ ਹੋਵੇ। ਔਰ ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੁਕੇਰੀਆਂ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਪਚਾਨਵੇਂ ਨੌ ਚੌਵੀ ਉਣਹੱਤਰ ਨੌ ਸੌ ਪੰਜ, nine five nine two four six nine nine zero five। Next ਹੈ ਹਿੰਦੂ ਜੱਟ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਪੀਆਰ ਹੈ ਔਰ ਡੇਟ ਆਫ ਬਰਥ ਹੈ ਇਹਨਾਂ ਦੀ ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ B S C nursing, R N registered nurse ਨੇ। ਫਾਦਰ ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸ ਵਾਈਫ ਔਰ ਇਹਨਾਂ ਨੂੰ ਜਨਰਲ ਕਾਸਟ ਵਿੱਚ ਕੈਨੇਡਾ ਪੀਆਰ ਲੜਕਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਗੁਰਦਾਸਪੁਰ ਸਿਟੀ ਤੋਂ। ਫੋਨ ਨੰਬਰ ਹੈ ਚੁਰਾਨਵੇਂ ਇੱਕ ਅਠੱਤਰ ਚੌਂਤੀ ਜ਼ੀਰੋ ਬਿਆਸੀ, nine four one seven eight three four zero eight two। ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਪਠਾਨਕੋਟ, ਹੁਸ਼ਿਆਰਪੁਰ ਇਹਨਾਂ ਏਰੀਆ ਤੋਂ। ਨੈਕਸਟ ਹੈ ਗੁਰਪ੍ਰੀਤ ਕੌਰ ਨਾਮ ਦੀ ਲੜਕੀ, ਕਾਸਟ ਹੈ ਇਹਨਾਂ ਦੀ ਕਸ਼ਯਪ ਰਾਜਪੂਤ, ਦਸ ਮਈ ਉੱਨੀ ਸੌ ਉਨਾਨਵੇਂ ਦਾ ਬਰਥ ਹੈ, ਯਾਨੀ ਕਿ tenth May nineteen eighty nine, height ਹੈ ਪੰਜ ਫੁੱਟ ਦੋ ਇੰਚ, ਕੁਆਲੀਫਿਕੇਸ਼ਨ ਹੈ ਇਹਨਾਂ ਦੀ ਮਾਸਟਰ ਡਿਗਰੀ, ਯਾਨੀ ਕਿ ਐਮ ਕਾਮ। ਐਟ ਪ੍ਰੈਜ਼ੈਂਟ ਇਹ ਟੀਚਿੰਗ ਕਰਦੇ ਨੇ ਔਰ ਇਮੀਗ੍ਰੇਸ਼ਨ ਫਾਈਲਿੰਗ ਦਾ ਵਰਕ ਕਰਦੇ ਨੇ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ। ਫੋਨ ਨੰਬਰ ਹੈ ਪਚਾਸੀ ਛੇ ਉਨਾਨਵੇਂ ਸਤਾਹਠ ਅੱਠ ਪਚਾਸੀ, eight five six eight nine six seven double eight five। Next ਹੈ ਖੱਤਰੀ ਸਿੱਖ ਚੋਪੜਾ ਕਾਸਟ ਦੀ ਲੜਕੀ, ਸੱਤ ਅਕਤੂਬਰ ਉੱਨੀ ਸੌ ਬਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ, ਰੰਗ ਗੋਰਾ ਹੈ ਇਹਨਾਂ ਦਾ ਔਰ ਬੀਟੈਕ ਕੁਆਲੀਫਿਕੇਸ਼ਨ ਹੈ electronics and communication engineering, post graduation ਕੀਤੀ ਹੈ ਇਹਨਾਂ ਨੇ ਮਾਰਕੀਟਿੰਗ ਐਂਡ ਕਮਿਊਨੀਕੇਸ਼ਨ ਵਿੱਚ ਔਰ ਮਾਸਟਰ ਡਿਗਰੀ ਹੈ ਜਰਨਲਿਜ਼ਮ ਐਂਡ ਮਾਸ ਕਮਿਊਨੀਕੇਸ਼ਨ ਵਿੱਚ। ਹੁਣ ਇਹ ਜੋਬ ਕਰਦੇ ਨੇ, working as a associate director in Japanese company at New Delhi। ਨਵੀਂ ਦਿੱਲੀ ਵਿੱਚ ਡਾਇਰੈਕਟਰ ਦੀ ਪੋਸਟ ਤੇ ਜਾਪਾਨੀ ਕੰਪਨੀ ਹੈ, ਉਹਦੇ ਵਿੱਚ ਇਹ ਜੋਬ ਕਰਦੇ ਨੇ। ਬਹੁਤ ਵਧੀਆ ਇਹਨਾਂ ਦੀ ਸੈਲਰੀ ਹੈ, ਅਠਾਰਾਂ ਤੋਂ ਤੇਈ ਲੱਖ ਰੁਪਏ ਸਾਲਾਨਾ।
ਔਰ ਇਹਨਾਂ ਦੀ ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਫਾਦਰ ਔਰ ਮਦਰ, ਜਿਹੜੇ ਗਵਰਨਮੈਂਟ ਜੋਬ ਤੋਂ ਰਿਟਾਇਰ ਨੇ। ਇੱਕ ਬ੍ਰਦਰ ਹੈ ਇਹਨਾਂ ਦਾ ਜਿਹੜਾ ਉਹ ਵੈਲ ਸੈਟਲ ਹੈ ਔਰ ਔਰ ਉਹ ਕੰਪਨੀ ਦੇ ਵਿੱਚ ਜੋਬ ਕਰਦੇ ਨੇ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਮੋਹਾਲੀ ਸਿਟੀ ਤੋਂ। ਔਰ ਇਹਨਾਂ ਨੂੰ ਸੇਮ ਕਾਸਟ ਵਿੱਚ ਔਰ ਸੇਮ ਡੈਜ਼ਿਗਨੇਸ਼ਨ ਹੋਵੇ, ਲੜਕੀ ਵਾਂਗ ਹੀ ਲੜਕਾ ਜਿਹੜਾ ਪੜ੍ਹਿਆ ਲਿਖਿਆ ਹੋਵੇ ਔਰ ਵੈਲ ਸੈਟਲ ਹੋਵੇ ਔਰ ਵੈਜੀਟੇਰੀਅਨ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ। ਮੋਹਾਲੀ ਸਿਟੀ ਵਿੱਚ ਇਹ ਰਹਿ ਰਹੇ ਨੇ ਔਰ ਇਹਨਾਂ ਦੇ ਦੋ ਕੰਟੈਕਟ ਨੇ। ਪਹਿਲਾ ਹੈ ਨੌਂ ਸੱਤ ਸੱਤ ਨੌਂ ਇੱਕ ਚਾਰ ਇੱਕ ਚਾਰ ਸੱਤ ਦੋ, ਦੂਸਰਾ ਹੈ ਨੌਂ ਸੱਤ ਸੱਤ ਨੌਂ ਇੱਕ ਚਾਰ ਇੱਕ ਚਾਰ ਸੱਤ ਇੱਕ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ ਔਰ ਕਿਰਪਾ ਕਰਕੇ ਇਹਨਾਂ ਨੂੰ ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ, ਜਿਨ੍ਹਾਂ ਦਾ ਬਾਇਓਡਾਟਾ ਇਹਨਾਂ ਦੇ ਨਾਲ ਮੈਚ ਹੁੰਦਾ ਹੈ। ਨੈਕਸਟ ਹੈ ਵਾਲੀਆ ਕਾਸਟ ਦੀ ਲੜਕੀ, ਡੇਟ ਆਫ ਬਰਥ ਹੈ ਇੱਕ ਜੁਲਾਈ ਉੱਨੀ ਸੌ ਛਿਆਨਵੇਂ, ਪੰਜ ਫੁੱਟ ਚਾਰ ਇੰਚ ਹਾਈਟ ਔਰ ਕੁਆਲੀਫਿਕੇਸ਼ਨ ਹੈ ਬੈਚਲਰਸ ਆਫ ਫਾਈਨ ਆਰਟਸ ਔਰ ਇਹ ਹੁਣ ਆਪਣਾ ਬਿਜ਼ਨਸ ਕਰਦੇ ਨੇ, ਵਰਕਿੰਗ ਐਜ਼ ਐਨ ਆਰਟਿਸਟ। ਔਰ ਇਹਨਾਂ ਦੀ ਚੋਇਸ ਇਹ ਹੈ ਕਿ ਜਾਂ ਤਾਂ ਇਹਨਾਂ ਨੂੰ ਜਰਮਨੀ ਜਾਂ ਫਿਰ ਕੈਨੇਡਾ ਵਿੱਚ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਜਲੰਧਰ ਸਿਟੀ ਤੋਂ। ਔਰ ਦੋ ਇਹਨਾਂ ਦੇ ਕੰਟੈਕਟ ਨੇ। ਫਸਟ ਹੈ ਅਠਾਨਵੇਂ ਇੱਕ ਚੁਤਾਲੀ ਸੰਤਾਲੀ ਪੰਜ ਇਕਵੰਜਾ, ਦੂਸਰਾ ਹੈ ਅਠਾਨਵੇਂ ਇੱਕ ਸੰਤਾਲੀ ਤੇਤੀ ਚਾਰ ਸੌ ਤਿੰਨ। ਨੈਕਸਟ ਹੈ ਜਲੰਧਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਫੈਮਿਲੀ ਯੂ ਐਸ ਏ ਕੈਲੀਫੋਰਨੀਆ ਵਿੱਚ ਹੈ। ਵੀਹ ਜੂਨ ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਬਾਵਾ ਔਰ ਯੂ ਐਸ ਏ ਵਿੱਚ ਪੀ ਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ। ਜਲੰਧਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ ਔਰ ਫੋਨ ਨੰਬਰ ਹੈ ਤਿਰਾਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਚੌਂਤੀ, eight three six zero eight zero double five three four. Next ਹੈ ਕਸ਼ਯਪ ਰਾਜਪੂਤ ਕਾਸਟ ਦੀ ਲੜਕੀ, ਨਰਸਿੰਗ ਕੀਤੀ ਹੋਈ ਹੈ। ਇੱਕੀ ਅਪ੍ਰੈਲ ਉੱਨੀ ਸੌ ਬਾਨਵੇਂ ਦਾ ਬਰਥ, ਪੰਜ ਫੁੱਟ ਸੱਤ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਨਰਸਿੰਗ। ਫਾਦਰ ਪ੍ਰਾਈਵੇਟ ਜੋਬ ਤੇ ਨੇ, ਮਦਰ ਹਾਊਸ ਵਾਈਫ ਨੇ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਔਰ ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਦੋ ਇਹਨਾਂ ਦੇ ਕੰਟੈਕਟ ਨੇ। ਪਹਿਲਾ ਹੈ ਪਚਾਨਵੇਂ ਜ਼ੀਰੋ ਅਠਾਰਾਂ ਇਕਤਾਲੀ ਨੌ ਸੌ ਸੱਤ ਔਰ ਦੂਸਰਾ ਹੈ ਬਿਆਸੀ ਅੱਠ ਅਠੱਤੀ ਉਨਾਸੀ ਨੌ ਵੀਹ। ਨੈਕਸਟ ਹੈ ਜੱਟ ਸਿੱਖ ਕਾਸਟ ਦੇ ਮੈਡਮ, ਜਨਵਰੀ ਉੱਨੀ ਸੌ ਚੁਰਾਸੀ ਦਾ ਜਨਮ, ਪੰਜ ਫੁੱਟ ਪੰਜ ਇੰਚ ਹਾਈਟ ਔਰ ਇਹਨਾਂ ਦੇ ਹਸਬੈਂਡ ਐਕਸਪਾਇਰ ਹੋ ਚੁੱਕੇ ਨੇ ਕਾਫੀ ਟਾਈਮ ਤੋਂ। ਵਧੀਆ ਖਾਨਦਾਨੀ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਔਰ ਇਹਨਾਂ ਨੂੰ ਸਿਰਫ ਜੱਟ ਸਿੱਖ ਫੈਮਿਲੀ ਤੋਂ ਹੀ ਰਿਸ਼ਤਾ ਚਾਹੀਦਾ ਹੈ, ਜਿਹੜੇ ਸਰਕਾਰੀ ਜੋਬ ਤੇ ਹੋਣ ਜਾਂ ਕੋਈ ਬਿਜ਼ਨਸ ਕਰਦੇ ਹੋਣ, ਲਾਈਕ ਆਰਮੀ, ਪੁਲਿਸ, ਬੈਂਕ ਜਾਂ ਕਿਸੇ ਹੋਰ ਸਰਕਾਰੀ ਡਿਪਾਰਟਮੈਂਟ ਵਿੱਚ, ਔਰ ਜਿਨ੍ਹਾਂ ਦੀ ਚਾਰ ਤੋਂ ਪੰਜ ਏਕੜ ਜ਼ਮੀਨ ਵੀ ਹੋਵੇ। ਖੰਨਾ ਏਰੀਆ ਨੂੰ ਇਹ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਬਿਆਸੀ ਅੱਠ ਅੱਸੀ ਨੌ ਸੌ ਤੇਰਾਂ, eight two double eight zero nine double zero one three.
ਨੈਕਸਟ ਹੈ ਖੱਤਰੀ ਸਿੱਖ ਕਾਸਟ ਦੀ ਲੜਕੀ, ਇੱਕ ਜੁਲਾਈ ਉੱਨੀ ਸੌ ਅਠਾਨਵੇਂ ਦਾ ਬਰਥ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਐਸਸੀ IT ਔਰ ਬੀਐਡ, ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ ਔਰ ਸਿਰਫ ਹਿੰਦੂ ਕਾਸਟ ਵਾਲੇ ਹੀ ਇਹਨਾਂ ਨੂੰ ਕੰਟੈਕਟ ਕਰਨ, ਜਨਰਲ ਕਾਸਟ ਵਾਲੇ, ਔਰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕਾਲ ਨਾ ਕਰਨ, ਸਿਰਫ ਫੈਮਿਲੀ ਵਾਲੇ ਹੀ ਸੰਪਰਕ ਕਰਨ। ਸੰਪਰਕ ਨੰਬਰ ਹੈ ਅਠਾਨਵੇਂ ਸੱਤ ਪੈਂਹਠ ਜ਼ੀਰੋ ਛਿਆਹਠ ਪੰਦਰਾਂ ਔਰ ਦੂਸਰਾ ਹੈ ਉਨਾਸੀ ਸੱਤ ਸੈਂਤੀ ਛਿਆਨਵੇਂ ਅੱਠ ਬਾਈ। ਨੈਕਸਟ ਹੈ ਕੈਨੇਡਾ ਦੇ ਵਿੱਚ ਪੀਆਰ ਲੜਕੀ, ਪੱਚੀ ਸਤੰਬਰ ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਐਸਸੀ ਬਾਇਓਟੈਕਨੋਲੋਜੀ, ਕਾਸਟ ਹੈ ਰਵਿਦਾਸੀਆ, ਸਾਰੀ ਫੈਮਿਲੀ ਵੈਸ਼ਨੋ ਹੈ, ਫਾਦਰ ਸਰਕਾਰੀ ਜੌਬ ਤੇ ਨੇ, ਮਦਰ ਹਾਊਸ ਵਾਈਫ ਹੈ। ਲੜਕਾ ਇਹਨਾਂ ਨੂੰ ਵੈਸ਼ਨੋ ਪਰਿਵਾਰ ਤੋਂ ਹੀ ਚਾਹੀਦਾ ਹੈ, ਜਲੰਧਰ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਚੁਰਾਨਵੇਂ ਇੱਕ ਅਠੱਤਰ ਪੰਤਾਲੀ ਛੇ ਪੱਚੀ, nine four one seven eight four five six two five। Next ਹੈ ਅਰੋੜਾ ਸਿੱਖ ਕਾਸਟ ਦੀ ਲੜਕੀ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਜੌਬ ਕਰਦੇ ਨੇ ਸਟਾਫ ਨਰਸ ਦੀ ਡੀਐਮਸੀ ਲੁਧਿਆਣਾ। ਇੱਕ ਬ੍ਰਦਰ ਹੈ ਕੈਨੇਡਾ ਪੀਆਰ, ਇਕੱਤੀ ਜੁਲਾਈ ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ। ਲੜਕਾ ਇਹਨਾਂ ਨੂੰ ਕੈਨੇਡਾ, ਯੂਕੇ ਜਾਂ ਫਿਰ ਆਸਟ੍ਰੇਲੀਆ ਦੇ ਵਿੱਚ ਪੀਆਰ ਚਾਹੀਦਾ ਹੈ। ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਫੋਨ ਨੰਬਰ ਹੈ ਨੌਂ ਸੱਤ ਸੱਤ ਨੌਂ ਸੱਤ ਪੰਜ ਛੇ ਜ਼ੀਰੋ ਤਿੰਨ ਛੇ, ਸਤਾਨਵੇਂ ਸੱਤ ਸਤਾਨਵੇਂ ਛਪੰਜਾ ਜ਼ੀਰੋ ਛੱਤੀ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ। ਨੈਕਸਟ ਹੈ ਸ਼ਰਮਾ ਕਾਸਟ ਦੀ ਲੜਕੀ, ਵੀਹ ਮਈ ਦੋ ਹਜ਼ਾਰ ਚਾਰ ਦਾ ਜਨਮ, ਪੰਜ ਫੁੱਟ ਤਿੰਨ inch height, qualification plus two, family ਵਿੱਚ ਨੇ ਇਹਨਾਂ ਦੇ ਪੇਰੈਂਟਸ, ਇੱਕ ਬ੍ਰਦਰ ਔਰ ਇਹਨਾਂ ਨੂੰ ਰਿਸ਼ਤਾ ਚਾਹੀਦਾ ਹੈ ਜਿਸ ਲੜਕੇ ਦੀ ਏਜ ਛੱਬੀ ਸਾਲ ਤੱਕ ਹੋਵੇ ਔਰ ਲੜਕਾ ਵਿਦੇਸ਼ ਵਿੱਚ ਹੋਵੇ। ਮੋਗਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਨੋਟ ਕਰੋ ਜੀ, ਬਾਹਠ ਅੱਠ ਸੌ ਨੌ ਪੱਚੀ ਦੋ ਤੇਤੀ, six two eight zero nine two five two double three। Next ਹੈ ਐਸਸੀ ਕਾਸਟ ਦੀ ਲੜਕੀ, ਜਿਨ੍ਹਾਂ ਨੇ ਆਈਲੈਟਸ ਕੀਤੀ ਹੈ, ਸਾਢੇ ਛੇ ਬੈਂਡ ਨੇ ਇਹਨਾਂ ਦੇ। ਗਿਆਰਾਂ ਅਕਤੂਬਰ ਦੋ ਹਜ਼ਾਰ ਇੱਕ ਦਾ ਜਨਮ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਪਲੱਸ ਦੋ ਔਰ ਬਿਊਟੀਸ਼ੀਅਨ ਦਾ ਕੋਰਸ ਕੀਤਾ ਹੈ ਔਰ ਰੇਨ ਇੰਟਰਨੈਸ਼ਨਲ ਕੰਪਨੀ ਤੋਂ ਔਰ ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ ਹੈ। ਬਾਘਾ ਪੁਰਾਣਾ ਏਰੀਆ ਨੂੰ ਬਿਲੋਂਗ ਕਰਦੇ ਨੇ। ਫੋਨ ਨੰਬਰ ਹੈ ਬਾਹਠ ਅੱਠ ਤੀਹ ਸੈਂਤੀ ਜ਼ੀਰੋ ਉਨੱਤੀ, six two eight three zero three seven zero two nine। ਇਸ ਨੰਬਰ ਤੇ ਇਹਨਾਂ ਨਾਲ ਹੁਣੇ ਹੀ ਕੰਟੈਕਟ ਕਰ ਸਕਦੇ ਹੋ, ਕਿਉਂਕਿ ਅਜੇ ਇਹਨਾਂ ਨੂੰ ਰਿਸ਼ਤਾ ਨਹੀਂ ਮਿਲਿਆ ਹੈ ਔਰ ਇਹਨਾਂ ਨੂੰ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ ਜਾਂ ਯੂ ਐਸ ਏ ਵਿੱਚ ਰਿਸ਼ਤਾ ਚਾਹੀਦਾ ਹੈ। ਨੈਕਸਟ ਹੈ ਅਰੋੜਾ ਸਿੱਖ ਕਾਸਟ ਦੀ ਲੜਕੀ, ਚੌਵੀ ਸਤੰਬਰ ਉੱਨੀ ਸੌ ਤਰਾਨਵੇਂ ਦਾ ਬਰਥ ਔਰ ਕੁਆਲੀਫਿਕੇਸ਼ਨ ਹੈ master degree in computer, post graduation diploma ਔਰ ਹਾਈਟ ਪੰਜ ਫੁੱਟ ਪੰਜ ਇੰਚ, ਔਰ ਵਰਕ ਪਰਮਿਟ ਤੇ ਨੇ ਕੈਨੇਡਾ ਦੇ ਵਿੱਚ। ਇਹਨਾਂ ਦੀ ਚੋਇਸ ਇਹ ਹੈ ਕਿ ਕੈਨੇਡਾ ਦੇ ਵਿੱਚ ਹੀ ਪੀਆਰ ਇਹਨਾਂ ਨੂੰ ਲੜਕਾ ਚਾਹੀਦਾ ਹੈ, ਜਿਹੜਾ ਵੈਲ ਸੈਟਲ ਹੋਵੇ, ਅਰੋੜਾ, ਖੱਤਰੀ, ਸ਼ਰਮਾ, ਮਹਾਜਨ ਇਸ ਕਾਸਟ ਨੂੰ ਬਿਲੋਂਗ ਕਰਦਾ ਹੋਵੇ। ਔਰ ਫੋਨ ਨੰਬਰ ਨੋਟ ਕਰੋ ਜੀ, ਚੁਰਾਨਵੇਂ ਸੱਤ ਛਿਆਸੀ ਪਚਵੰਜਾ ਇੱਕ ਅੱਸੀ, nine four seven eight six double five one eight zero। ਇਸ ਨੰਬਰ ਤੇ ਇਹਨਾਂ ਦੇ ਨਾਲ ਤੁਸੀਂ ਹੁਣੇ ਹੀ ਕੰਟੈਕਟ ਕਰ ਸਕਦੇ ਹੋ। ਨੈਕਸਟ ਹੈ ਵਰਮਾ ਕਾਸਟ ਦੀ ਲੜਕੀ, ਅਠਾਈ ਜਨਵਰੀ ਉੱਨੀ ਸੌ ਨੜਿਨਵੇਂ ਦਾ ਬਰਥ ਔਰ ਪਲੱਸ ਟੂ ਪਾਸ ਨੇ, ਹਾਈਟ ਪੰਜ ਫੁੱਟ ਪੰਜ ਇੰਚ। ਫਾਦਰ ਇਹਨਾਂ ਦੇ ਆਪਣਾ ਬਿਜ਼ਨਸ ਕਰਦੇ ਨੇ, ਮਦਰ ਐਕਸਪਾਇਰ ਹੋ ਚੁੱਕੇ ਨੇ, ਇੱਕ ਸਿਸਟਰ ਹੈ, ਉਹ ਮੈਰਿਡ ਹੈ ਔਰ ਇਹਨਾਂ ਨੂੰ ਐਨ ਆਰ ਆਈ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਔਰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਫੈਮਿਲੀ ਵਾਲੇ ਕਾਲ ਕਰ ਸਕਦੇ ਨੇ। ਮੋਗਾ ਇਹਨਾਂ ਦਾ ਏਰੀਆ ਹੈ। ਫੋਨ ਨੰਬਰ ਹੈ ਚੁਰਾਨਵੇਂ ਇੱਕ ਸਤੱਤਰ ਉੱਨੀ ਤਿੰਨ ਉਨਾਨਵੇਂ, nine four one double seven one nine three eight nine। Next ਹੈ ਮਹਿਰਾ ਸਿੱਖ ਕਾਸਟ ਦੀ ਲੜਕੀ, ਇੱਕ ਮਾਰਚ ਉੱਨੀ ਸੌ ਨੜਿਨਵੇਂ ਦਾ ਜਨਮ, ਪੰਜ ਫੁੱਟ ਚਾਰ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਬੀਏ, ਕੰਪਿਊਟਰ ਕੋਰਸ ਵੀ ਕੀਤਾ ਹੈ ਔਰ ਦਸੂਹਾ ਯਾਨੀ ਕਿ ਨਜ਼ਦੀਕ ਹੁਸ਼ਿਆਰਪੁਰ ਸਿਟੀ ਦੇ ਰਹਿੰਦੇ ਆ। ਗੌਰਮੈਂਟ ਜੋਬ ਜਾਂ ਕੋਈ ਪ੍ਰਾਈਵੇਟ ਬਿਜ਼ਨਸ ਆਪਣਾ ਲੜਕਾ ਕਰਦਾ ਹੋਵੇ ਤੇ ਲੜਕਾ ਸਿਰਫ ਜਲੰਧਰ, ਹੁਸ਼ਿਆਰਪੁਰ ਇਸ ਏਰੀਏ ਨੂੰ ਬਿਲੋਂਗ ਕਰਦਾ ਹੋਵੇ। ਫੋਨ ਨੰਬਰ ਨੋਟ ਕਰੋ ਜੀ, ਇਕਿਆਸੀ ਨੌ ਅਠਾਸੀ ਜ਼ੀਰੋ ਬਾਈ ਤਰੇਹਠ, eight one nine double eight zero double two six three। Next ਹੈ ਹਰਦੀਪ ਰਾਨੀ ਨਾਮ ਦੀ ਲੜਕੀ, ਤੀਹ ਨਵੰਬਰ ਦੋ ਹਜ਼ਾਰ ਤਿੰਨ ਦਾ ਜਨਮ ਹੈ, ਲੁਧਿਆਣਾ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਪੰਜ ਫੁੱਟ ਛੇ ਇੰਚ ਲੜਕੀ ਦੀ ਹਾਈਟ ਹੈ। ਇੱਕ ਇਹਨਾਂ ਦਾ ਬ੍ਰਦਰ ਹੈ, ਉਹ ਅਨਮੈਰਿਡ ਹੈ, ਉਹਨਾਂ ਦਾ ਆਪਣਾ ਰੈਸਟੋਰੈਂਟ ਹੈ ਔਰ ਕੁਆਲੀਫਿਕੇਸ਼ਨ ਹੈ ਲੜਕੀ ਦੀ ਬੀ ਕਾਮ। ਲੜਕੀ ਮੰਗਲੀਕ ਹੈ, ਇਹਨਾਂ ਨੂੰ ਮੰਗਲੀਕ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਔਰ ਫੋਨ ਨੰਬਰ ਨੋਟ ਕਰੋ ਜੀ, ਚੁਰਾਸੀ ਤਿੰਨ ਉਨਾਸੀ ਵੀਹ ਸੱਤ ਛਿਆਹਠ, ਯਾਨੀ ਕਿ eight four three seven nine two zero seven double six। ਇਸ ਨੰਬਰ ਤੇ ਤੁਸੀਂ ਇਹਨਾਂ ਦੇ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ ਔਰ ਹਰ ਕਿਸਮ ਦੀ ਇਨਫੋਰਮੇਸ਼ਨ ਲੈ ਸਕਦੇ ਹੋ।
ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਨਿਊਜ਼ੀਲੈਂਡ ਵਿੱਚ ਪੀਆਰ ਹੈ।
ਉੱਨੀ ਸੌ ਬਾਨਵੇਂ ਦਾ ਬਰਥ ਹੈ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ degree in business management। Father ਇਹਨਾਂ ਦੇ ਬਿਜ਼ਨਸਮੈਨ ਨੇ, ਮਦਰ ਹਾਊਸ ਵਾਈਫ ਨੇ, ਦੋ ਇਹਨਾਂ ਦੇ ਬ੍ਰਦਰ ਨੇ। ਲੜਕਾ ਇਹਨਾਂ ਨੂੰ ਚਾਹੀਦਾ ਹੈ ਜਿਹਦੀ ਉਮਰ ਅਠਾਈ ਤੋਂ ਬੱਤੀ ਸਾਲ ਦੇ ਵਿਚਕਾਰ ਹੋਵੇ ਔਰ ਲੜਕਾ ਵੈਲ ਸੈਟਲ ਫੈਮਿਲੀ ਨੂੰ ਬਿਲੋਂਗ ਕਰਦਾ ਹੋਵੇ। ਪੰਜਾਬ ਵਿੱਚ ਇਹ ਰਹਿ ਰਹੇ ਨੇ, ਜਲੰਧਰ ਸਿਟੀ ਵਿੱਚ। ਔਰ ਫੋਨ ਨੰਬਰ ਨੋਟ ਕਰੋ ਜੀ, plus six four two seven four seven seven five double seven two। ਧਿਆਨ ਨਾਲ ਇਹ ਨੰਬਰ ਚੈੱਕ ਕਰਕੇ ਹੁਣ ਹੀ ਧਿਆਨ ਨਾਲ ਇਹ ਨੰਬਰ ਚੈੱਕ ਕਰਕੇ ਹੁਣੇ ਹੀ ਇਹਨਾਂ ਦੇ ਨਾਲ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ।
ਇਸ ਤੋਂ ਇਲਾਵਾ ਤੁਸੀਂ ਵੀ ਆਪਣੀ ਬੇਟੀ ਦੇ ਰਿਸ਼ਤੇ ਲਈ ਐਡ ਪਵਾ ਸਕਦੇ ਹੋ ਆਪਣੇ ਮੋਬਾਈਲ ਨੰਬਰ ਸਮੇਤ। ਔਰ ਐਡ ਪਾਉਣ ਲਈ ਤੁਸੀਂ WhatsApp ਤੇ ਜੋ ਨੰਬਰ ਦਿੱਤਾ ਹੋਇਆ ਹੈ ਪਚੱਤਰ ਅੱਠ ਤਰਾਨਵੇਂ ਬਹੱਤਰ ਇੱਕ ਬਾਹਠ, seven five eight nine three seven two one six two, ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਮੈਸੇਜ ਕਰਨਾ ਹੈ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਤੇਰਾਂ ਫਰਵਰੀ ਉੱਨੀ ਸੌ ਚੁਰਾਨਵੇਂ ਦਾ ਬਰਥ, ਕੁਆਲੀਫਿਕੇਸ਼ਨ ਹੈ ਬੀਕਾਮ, ਹਾਈਟ ਪੰਜ ਫੁੱਟ ਚਾਰ ਇੰਚ। ਲੜਕੀ ਮੁੰਬਈ ਵਿੱਚ ਜੋਬ ਕਰਦੀ ਹੈ ਕੰਪਨੀ ਵਿੱਚ ਔਰ ਬੈਕਗਰਾਉਂਡ ਹੈ ਅੰਮ੍ਰਿਤਸਰ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਛਿਆਸੀ ਪੰਜ ਪੱਚੀ ਚੌਂਤੀ ਛੇ ਨੱਬੇ, eight six five two five three four six nine zero. Next ਹੈ ਮਹਿਰਾ ਕਾਸਟ ਦੀ ਲੜਕੀ। ਲੜਕੀ ਦਾ ਬਰਥ ਹੈ ਉੱਨੀ ਸੌ ਛਿਆਸੀ ਦਾ, ਲੜਕੀ ਅਨਮੈਰਿਡ ਹੈ, ਹਾਈਟ ਹੈ ਇਹਨਾਂ ਦੀ ਪੰਜ ਫੁੱਟ ਇੱਕ ਇੰਚ, ਕੁਆਲੀਫਿਕੇਸ਼ਨ ਹੈ ਬੀਕਾਮ ਔਰ ਐਮ ਸੀ ਏ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਯੂ ਐਸ ਏ ਵਿੱਚ ਪੱਕਾ ਪੀ ਆਰ ਹੋਵੇ। ਔਰ ਲੜਕੀ ਦੀ ਲੱਤ ਵਿੱਚ ਮਾਮੂਲੀ ਜਿਹਾ ਪ੍ਰੋਬਲਮ ਹੈ। ਲੜਕੀ ਵੈਸੇ ਪਲੇਅਰ ਹੈ ਔਰ ਗੋਲਡ ਮੈਡਲਿਸਟ ਹੈ, ਵਧੀਆ ਵੈਲ ਸੈਟਲ ਫੈਮਿਲੀ ਹੈ ਇਹਨਾਂ ਦੀ ਔਰ ਜਲੰਧਰ ਏਰੀਆ ਨੂੰ ਇਹ ਬਿਲੋਂਗ ਕਰਦੇ ਨੇ। ਨਾ ਇਹ ਜੋ ਨੰਬਰ ਦਿੱਤਾ ਹੋਇਆ ਹੈ ਪਚੱਤਰ ਅੱਠ ਤਰਾਨਵੇਂ ਬਹੱਤਰ ਇੱਕ ਬਾਹਠ, ਇਸ ਨੰਬਰ ਤੇ ਜਾਂ ਤਾਂ ਤੁਸੀਂ ਆਪਣਾ ਬਾਇਓਡਾਟਾ ਭੇਜਣਾ ਹੈ ਜਾਂ ਫਿਰ ਮੈਸੇਜ ਕਰਨਾ ਹੈ ਔਰ ਫੋਨ ਕਾਲ ਨਹੀਂ ਕਰਨਾ ਹੈ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਇਹਨਾਂ ਦਾ ਉੱਨੀ ਸੌ ਨੱਬੇ ਦਾ ਬਰਥ ਹੈ, ਲੜਕੀ ਅਨਮੈਰਿਡ ਹੈ, ਹਾਈਟ ਹੈ ਪੰਜ ਫੁੱਟ ਪੰਜ ਇੰਚ, ਕੁਆਲੀਫਿਕੇਸ਼ਨ ਹੈ ਪਲੱਸ ਟੂ ਕਲਾਸ ਔਰ ਇਹਨਾਂ ਨੂੰ ਸਿਰਫ ਜੱਟ ਸਿੱਖ ਕਾਸਟ ਤੋਂ ਰਿਸ਼ਤਾ ਚਾਹੀਦਾ ਹੈ। ਲੜਕਾ ਐਨ ਆਰ ਆਈ ਹੋਵੇ, ਕੈਨੇਡਾ ਜਾਂ ਅਮਰੀਕਾ ਦੇ ਵਿੱਚ ਇਹਨਾਂ ਨੇ ਰਿਸ਼ਤਾ ਕਰਨਾ ਹੈ, ਦੋਨਾਂ ਦੇਸ਼ਾਂ ਵਿੱਚੋਂ ਕੋਈ ਇੱਕ ਦੇਸ਼ ਹੋਵੇ ਔਰ ਲੜਕਾ ਤਲਾਕਸ਼ੁਦਾ ਵੀ ਇਹ ਵਿਚਾਰ ਕਰ ਸਕਦੇ ਨੇ। ਲੁਧਿਆਣਾ ਏਰੀਆ ਨੂੰ ਬਿਲੋਂਗ ਕਰਦੇ ਨੇ, ਡਿਸਟ੍ਰਿਕਟ ਹੈ ਇਹਨਾਂ ਦਾ ਲੁਧਿਆਣਾ ਔਰ ਫੋਨ ਨੰਬਰ ਹੈ ਸਤਾਸੀ ਦੋ ਪੰਜਾਹ ਉਨਾਹਠ ਇੱਕ ਤੇਈ, eight seven two five zero five nine one two three. Next ਹੈ ਜਲੰਧਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਦੀ ਫੈਮਿਲੀ ਯੂ ਐਸ ਏ ਕੈਲੀਫੋਰਨੀਆ ਵਿੱਚ ਹੈ। ਵੀਹ ਜੂਨ ਉੱਨੀ ਸੌ ਛਿਆਨਵੇਂ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਕਾਸਟ ਹੈ ਬਾਵਾ। ਇਹਨਾਂ ਨੂੰ ਯੂ ਐਸ ਏ ਵਿੱਚ ਪੀ ਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਜਾਤੀ ਬੰਧਨ ਕੋਈ ਨਹੀਂ ਹੈ, ਕਿਸੇ ਵੀ ਕਾਸਟ ਤੋਂ ਹੋਵੇ ਲੜਕਾ, ਬਸ ਯੂ ਐਸ ਏ ਵਿੱਚ ਹੀ ਚਾਹੀਦਾ ਹੈ, ਜਿਹੜਾ ਪੀ ਆਰ ਹੋਵੇ ਜਾਂ ਸਿਟੀਜ਼ਨ। ਜਲੰਧਰ ਡਿਸਟ੍ਰਿਕਟ ਨੂੰ ਇਹ ਬਿਲੋਂਗ ਕਰਦੇ ਨੇ ਔਰ ਫੋਨ ਨੰਬਰ ਹੈ ਤਰਿਆਸੀ ਛੇ ਸੌ ਅੱਠ ਜ਼ੀਰੋ ਪਚਵੰਜਾ ਚੌਂਤੀ, eight three six zero eight zero double five three four। Next ਹੈ ਸ਼ਰਮਾ ਕਾਸਟ ਤੋਂ ਲੜਕੀ ਦਾ ਰਿਸ਼ਤਾ। ਇਹਨਾਂ ਦੀ ਜਨਮ ਤਰੀਕ ਹੈ ਤੀਹ ਨਵੰਬਰ ਉੱਨੀ ਸੌਰੀ ਤੀਹ ਨਵੰਬਰ ਦੋ ਹਜ਼ਾਰ ਤਿੰਨ। ਹਾਈਟ ਹੈ ਇਹਨਾਂ ਦੀ ਪੰਜ ਫੁੱਟ ਛੇ ਇੰਚ, ਕੁਆਲੀਫਿਕੇਸ਼ਨ ਹੈ ਬੀਕਾਮ ਔਰ ਇਹਨਾਂ ਨੂੰ ਵੈਜੀਟੇਰੀਅਨ ਫੈਮਿਲੀ ਤੋਂ ਵੈਲ ਸੈਟਲ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਲੜਕੀ ਮੰਗਲੀਕ ਹੈ, ਲੜਕਾ ਵੀ ਇਹਨਾਂ ਨੂੰ ਮੰਗਲੀਕ ਹੀ ਚਾਹੀਦਾ ਹੈ। ਲੁਧਿਆਣਾ ਇਹਨਾਂ ਦਾ ਡਿਸਟ੍ਰਿਕਟ ਹੈ। ਫੈਮਿਲੀ ਦਾ ਫੋਨ ਨੰਬਰ ਹੈ ਚੁਰਾਸੀ ਸੈਂਤੀ ਬਾਨਵੇਂ ਜ਼ੀਰੋ ਸੱਤ ਛਿਆਹਠ, eight four three seven nine two zero seven double six। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਇਹਨਾਂ ਤੋਂ ਹਰ ਕਿਸਮ ਦੀ ਅਪਡੇਸ਼ਨ ਲੈ ਸਕਦੇ ਹੋ। ਨੈਕਸਟ ਹੈ ਲੜਕੀ ਦਾ ਰਿਸ਼ਤਾ। ਉੱਨੀ ਸੌ ਸਤਾਨਵੇਂ ਦਾ ਬਰਥ ਹੈ ਲੜਕੀ ਦਾ। ਕਾਸਟ ਹੈ ਇਹਨਾਂ ਦੀ ਜੱਟ ਹਿੰਦੂ, ਹਾਈਟ ਹੈ ਪੰਜ ਫੁੱਟ ਦੋ ਇੰਚ। ਲੜਕੀ ਦੀ ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ ਔਰ ਇਹ ਜੋਬ ਕਰਦੇ ਨੇ ਸੈਂਟਰ ਗੌਰਮੈਂਟ ਦੀ ਹਸਪੀਟਲ ਵਿੱਚ। ਪੋਸਟ ਨਰਸਿੰਗ ਆਫੀਸਰ ਦੀ ਪੋਸਟ ਤੇ ਨੇ, ਗਰੁੱਪ ਬੀ ਆਫੀਸਰ ਹੈ ਔਰ ਸੈਲਰੀ ਹੈ ਇਹਨਾਂ ਦੀ ਇੱਕ ਲੱਖ ਰੁਪਏ ਤੋਂ ਪਲੱਸ ਇੱਕ ਮਹੀਨੇ ਦੀ। ਔਰ ਇਹਨਾਂ ਦਾ ਫੋਨ ਨੰਬਰ ਹੈ ਬਾਹਠ ਛੇ ਇਕੱਤੀ ਅਠਾਨਵੇਂ ਦੋ ਉਨਤਾਲੀ, six two six three one nine eight two three nine। ਕਿਰਪਾ ਕਰਕੇ ਇਹਨਾਂ ਨੂੰ ਇਸ ਨੰਬਰ 'ਤੇ ਡਾਇਰੈਕਟ ਕਾਲ ਕਰ ਸਕਦੇ ਹੋ। ਨੈਕਸਟ ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਕੈਨੇਡਾ ਦੇ ਵਿੱਚ ਵੈਲ ਸੈਟਲ ਹੈ। ਫਰਵਰੀ ਦੋ ਹਜ਼ਾਰ ਪੰਜ ਦਾ ਜਨਮ, ਪੰਜ ਫੁੱਟ ਪੰਜ ਇੰਚ ਹਾਈਟ ਔਰ ਲੜਕੀ ਐਟ ਪ੍ਰੈਜ਼ੈਂਟ ਸਟੱਡੀ ਕਰ ਰਹੀ ਹੈ ਕੈਨੇਡਾ ਵਿੱਚ। ਪ੍ਰੀਵੀਅਸ ਕੁਆਲੀਫਿਕੇਸ਼ਨ ਹੈ ਇਹਨਾਂ ਦੀ ਪਲੱਸ ਟੂ ਕਲਾਸ ਔਰ ਇੱਕ ਡਿਪਲੋਮਾ ਔਰ ਇੱਕ ਭਰਾ ਇਹਨਾਂ ਦਾ ਕੈਨੇਡਾ ਵਿੱਚ ਹੈ ਪੀ ਆਰ, ਜ਼ਮੀਨ ਹੈ ਸੱਤ ਏਕੜ। ਦਾਦਾ ਜੀ ਔਰ ਦਾਦੀ ਜੀ ਉਹ ਕੈਨੇਡਾ ਵਿੱਚ ਨੇ ਪਿਛਲੇ ਤੀਹ ਸਾਲ ਤੋਂ। ਲੜਕਾ ਵੀ ਇਹਨਾਂ ਨੂੰ ਕੈਨੇਡਾ ਵਿੱਚ ਪੀ ਆਰ ਹੀ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਮੋਗਾ ਏਰੀਆ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਸੱਤ ਬਾਹਠ ਪਚਾਸੀ ਦੋ ਗਿਆਰਾਂ, nine eight seven six two eight five two double one।
next ਹੈ Arora.
Caste ਦੀ ਲੜਕੀ, ਕੁਆਲੀਫਿਕੇਸ਼ਨ ਹੈ ਬੀਐਸਸੀ ਨਰਸਿੰਗ, ਜੋਬ ਕਰਦੇ ਨੇ D M C Ludhiana as a nurse. ਇੱਕ ਬ੍ਰਦਰ ਹੈ ਕੈਨੇਡਾ ਵਿੱਚ ਪੀਆਰ ਔਰ ਇਕੱਤੀ ਜੁਲਾਈ ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ। ਲੜਕਾ ਇਹਨਾਂ ਨੂੰ ਕੈਨੇਡਾ, ਯੂਕੇ ਜਾਂ ਫਿਰ ਆਸਟ੍ਰੇਲੀਆ ਵਿੱਚ ਪੀਆਰ ਚਾਹੀਦਾ ਹੈ। ਪੰਜਾਬ ਤੋਂ ਇਹ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ। ਫੈਮਿਲੀ ਦਾ ਫੋਨ ਨੰਬਰ ਹੈ ਸਤਾਨਵੇਂ ਸੱਤ ਸਤਾਨਵੇਂ ਛਪੰਜਾ ਜ਼ੀਰੋ ਛੱਤੀ, nine double seven nine seven five six zero three six।
ਨੈਕਸਟ ਹੈ ਹੁਸ਼ਿਆਰਪੁਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਬੈਂਕ ਦੇ ਵਿੱਚ ਮੈਨੇਜਰ ਹੈ, private bank H D F C. Ravidassia Hindu caste ਹੈ, ਛੇ ਅਗਸਤ ਉੱਨੀ ਸੌ ਇਕਾਨਵੇਂ ਦਾ ਬਰਥ, ਪੰਜ ਫੁੱਟ ਇੱਕ ਇੰਚ ਹਾਈਟ ਔਰ ਕੁਆਲੀਫਿਕੇਸ਼ਨ ਹੈ ਐਮ ਸੀ ਏ। ਲੜਕਾ ਇਹਨਾਂ ਨੂੰ ਐਨ ਆਰ ਆਈ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ। ਫੋਨ ਨੰਬਰ ਹੈ ਪਚੱਤਰ ਦੋ ਉਣਾਨਵੇਂ ਪਚਾਸੀ ਸੱਤ ਸੌ ਇੱਕ, seven five two eight nine eight five seven zero one। ਲੜਕਾ ਇਹਨਾਂ ਨੂੰ ਐਨ ਆਰ ਆਈ ਹੀ ਚਾਹੀਦਾ ਹੈ, ਇਸ ਲਈ ਇਹਨਾਂ ਨੂੰ ਇਸ ਲਈ ਇਹਨਾਂ ਨੂੰ ਸਿਰਫ ਫੈਮਿਲੀ ਵਾਲੇ ਹੀ ਕਾਲ ਕਰਨ ਜਿਹੜੇ Canada, Australia, New Zealand, U K, Italy ਇਹਨਾਂ ਦੇਸ਼ਾਂ ਦੇ ਵਿੱਚ ਪੀ ਆਰ ਹੋਣ। ਇਸ ਤੋਂ ਇਲਾਵਾ ਜੇਕਰ ਤੁਸੀਂ ਵੀ ਆਪਣੇ ਕਿਸੇ ਫੈਮਿਲੀ ਮੈਂਬਰ ਦੀ ਐਡ ਪਵਾਉਣੀ ਚਾਹੁੰਦੇ ਹੋ ਤਾਂ ਉਹਨਾਂ ਦਾ ਪੂਰਾ ਬਾਇਓਡਾਟਾ ਭੇਜਣਾ ਹੈ, ਜਿਹਦੇ ਵਿੱਚ ਤੁਹਾਡੀ ਕਾਸਟ ਜਾਂ ਨਾਮ, ਲੜਕਾ ਜਾਂ ਲੜਕੀ, date of birth, height, qualification, unmarried ਜਾਂ ਡਾਈਵੋਰਸ ਔਰ ਕਿੰਨੇ ਭੈਣ ਭਰਾ, ਮਾਤਾ ਪਿਤਾ ਕੀ ਕਰਦੇ ਨੇ, ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੇ ਆ, ਏਰੀਆ ਕਿਹੜਾ ਹੈ ਔਰ ਦੋ WhatsApp ਦੇ ਨੰਬਰ। ਨੈਕਸਟ ਹੈ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਜਿਹੜੀ ਸਾਈਪਰਸ ਵਿੱਚ ਜੋਬ ਕਰਦੀ ਹੈ। ਉੱਨੀ ਸੌ ਪਚਾਨਵੇਂ ਦਾ ਬਰਥ, ਪੰਜ ਫੁੱਟ ਹਾਈਟ, ਕੁਆਲੀਫਿਕੇਸ਼ਨ ਹੈ ਜੀ ਐਨ ਐਮ ਨਰਸਿੰਗ। ਲੜਕਾ ਇਹਨਾਂ ਨੂੰ ਸਿਰਫ ਐਨ ਆਰ ਆਈ ਹੀ ਚਾਹੀਦਾ ਹੈ, ਜਾਤੀ ਬੰਧਨ ਕੋਈ ਨਹੀਂ। ਹੁਸ਼ਿਆਰਪੁਰ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ ਔਰ ਫੈਮਿਲੀ ਦਾ ਫੋਨ ਨੰਬਰ ਹੈ plus three five seven nine six three eight four five three six। ਇਹਨਾਂ ਨੂੰ ਕਿਸੇ ਯੂਰਪ ਕੰਟਰੀ ਤੋਂ ਜਾਂ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ, ਯੂ ਐਸ ਏ ਤੋਂ, ਵੈਲ ਸੈਟਲ ਫੈਮਿਲੀ ਤੋਂ ਹੀ ਰਿਸ਼ਤਾ ਚਾਹੀਦਾ ਹੈ। ਇਸ ਲਈ ਇਹਨਾਂ ਨੂੰ ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਡਾਇਰੈਕਟ ਕਾਲ ਕਰ ਸਕਦੇ ਨੇ।
ਨੈਕਸਟ ਹੈ ਸਰਕਾਰੀ ਡਾਕਟਰ ਲੜਕੀ ਦਾ ਰਿਸ਼ਤਾ। ਲੜਕੀ ਦੀ ਸੈਲਰੀ ਹੈ ਇੱਕ ਮਹੀਨੇ ਦੀ ਇੱਕ ਲੱਖ ਪੰਦਰਾਂ ਹਜ਼ਾਰ। ਉੱਨੀ ਸੌ ਪਚਾਸੀ ਦਾ ਬਰਥ, ਪੰਜ ਫੁੱਟ ਤਿੰਨ ਇੰਚ ਹਾਈਟ, ਕਾਸਟ ਹੈ ਪ੍ਰਜਾਪਤ। ਇੱਕ ਸਿਸਟਰ ਹੈ ਹਾਈ ਕੋਰਟ ਵਿੱਚ ਸਰਕਾਰੀ ਐਡਵੋਕੇਟ। ਫਾਦਰ ਰਿਟਾਇਰ ਨੇ ਸਰਕਾਰੀ ਜੋਬ ਤੋਂ, ਮਦਰ ਐਕਸਪਾਇਰ ਹੋ ਚੁੱਕੇ ਨੇ। ਮੋਹਾਲੀ ਸਿਟੀ ਨੂੰ ਬਿਲੋਂਗ ਕਰਦੇ ਨੇ ਔਰ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਪੰਦਰਾਂ ਬਾਰਾਂ ਜ਼ੀਰੋ ਤਰੇਹਠ, nine five zero one five one two zero six three।
Next ਹੈ ਕੈਨੇਡਾ ਦੇ ਵਿੱਚ ਪੀ ਆਰ ਲੜਕੀ, ਉੱਨੀ ਸੌ ਨੱਬੇ ਦਾ ਜਨਮ, ਪੰਜ ਫੁੱਟ ਛੇ ਇੰਚ ਹਾਈਟ, ਕਾਸਟ ਹੈ ਜੱਟ ਸਿੱਖ, ਕੁਆਲੀਫਿਕੇਸ਼ਨ ਹੈ ਐਮ ਸੀ ਏ ਔਰ ਲੜਕੀ I T field ਦੇ ਵਿੱਚ ਜੋਬ ਕਰਦੀ ਹੈ ਕੈਨੇਡਾ ਵਿੱਚ। ਔਰ ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਮੈਰਿਡ ਹੈ, ਉਹ ਵੀ ਕੈਨੇਡਾ ਵਿੱਚ ਪੀ ਆਰ ਹੈ। ਲੜਕੀ ਦਾ ਥੋੜ੍ਹੇ ਟਾਈਮ ਦਾ ਡਾਈਵੋਰਸ ਹੋਇਆ ਹੈ ਔਰ ਇਹਨਾਂ ਨੂੰ ਕੈਨੇਡਾ ਵਿੱਚ ਪੀ ਆਰ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਡਿਸਟ੍ਰਿਕਟ ਤੋਂ ਔਰ ਇਸ ਫੈਮਿਲੀ ਦਾ ਫੋਨ ਨੰਬਰ ਹੈ ਅਠਾਨਵੇਂ ਪੰਦਰਾਂ ਛਪੰਜਾ ਬਹੱਤਰ ਨੱਬੇ, nine eight one double five six seven two nine zero। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ।
ਇਸ ਤੋਂ ਇਲਾਵਾ ਕੁਝ ਪ੍ਰੋਫਾਈਲਸ ਲੜਕੀਆਂ ਦੇ ਉਹ ਪੈਂਡਿੰਗ ਨੇ, ਉਹਨਾਂ ਦੀ ਅਜੇ ਐਡ ਤਿਆਰ ਨਹੀਂ ਹੋਈ ਔਰ ਜਲਦੀ ਹੀ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਦੀ ਐਡ ਤਿਆਰ ਹੋ ਕੇ ਚੈਨਲ ਤੇ ਪਬਲਿਸ਼ ਕਰ ਦਿੱਤੀ ਜਾਵੇਗੀ। ਔਰ ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.